ਪਟਿਆਲਾ ਦੇ ਸਰਕਲ ਵਿੱਚ ਕਨੌਰ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਜਦੋਂ ਉਹਨਾਂ ਨੇ ਰਿਲਾਈਂਸ ਮੋਬਾਈਲ ਤੋਂ ਮਹਿੰਗੇ ਮੋਬਾਈਲ ਫੋਨ ਚੋਰੀ ਕਰਨ ਵਿੱਚ ਸ਼ਾਮਲ ਇੱਕ گروਹ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜੋ ਡਿਲੀਵਰੀ ਕੰਪਨੀ ਵਿੱਚ ਪਹੁੰਚੇ ਸਨ ਫਿਰ ਵੀ ਦਿਨ ਤੋਂ ਕਨੌਰ ਸਰਕਲ ਦੇ ਡੀਐਸਪੀ ਹਰਮਨਪ੍ਰੀਤ ਸਿੰਘ ਨੇ ਦੱਸਿਆ ਕਿ ਸੀਨੀਅਰ ਪੁਲਿਸ ਸੁਪਰਡੈਂਟ ਪਟਿਆਲਾ ਵਰੁਣ ਚੰਨਾ ਪੁਲਿਸ ਸੁਪਰਡੈਂਟ ਜਾਂਚ ਪਟਿਆਲਾ ਗੁਰਬੰਧ ਸਿੰਘ ਬੈਂਸ ਅਤੇ ਬੀਪੀਐਸ ਪੁਲਿਸ ਸੁਪਰਡੈਂਟ ਪਬੀਆਈ ਐਸਏਆਈ ਸਰਵੰਤ ਸਿੰਘ ਐਸਐਚਓ ਥਾਣਾ ਸ਼ੰਭੂ ਅਤੇ ਐਸਏਆਈ ਜਸਵਿੰਦਰ ਸਿੰਘ ਇਨਚਾਰਜ ਪੁਲਿਸ ਪੋਸਟ ਟੈਪਲਾ ਦੇ ਨਿਰਦੇਸ਼ ਅਧੀਨ ਦੋਵੇਂ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਹਨਾਂ ਦੁਆਰਾ ਚੋਰੀ ਕੀਤੇ ਗਏ 18 ਮਹਿੰਗੇ ਐਪਲ ਆਈਫੋਨ ਅਤੇ ਦੋ ਮੈਕਬੁੱਕ ਲੈਪਟਾਪ ਬਰਾਮਦ ਕੀਤੇ ਗਏ ਨੇ ਉਹਨਾਂ ਦੱਸਿਆ ਕਿ ਕਨੌਰ ਥਾਣਾ ਦੇ ਪਿੰਡ ਸਰਲਾ ਗੱਲਾ ਦੇ ਰਹਿਣ ਵਾਲੇ ਦਲਬੀਰ ਸਿੰਘ ਦੇ ਪੁੱਤਰ ਵਿਕਰਮਜੀਤ ਸਿੰਘ ਅਤੇ ਸ਼ੰਭੂ ਥਾਣਾ ਦੇ ਰਹਿਣ ਵਾਲੇ ਸੁਖਵੀਰ ਸਿੰਘ ਦੋਵੇਂ ਡਿਲੀਵਰੀ ਵੇਅਰ ਹਾਊਸ ਵਿੱਚ ਕੰਮ ਕਰਦੇ ਹਨ ਪਾਰਸਲਾਂ ਵਿੱਚੋਂ ਮਹਿੰਗੇ ਐਪਲ ਆਈਫੋਨ ਅਤੇ ਮੈਕਬੁੱਕ ਲੈਪਟਾਪ ਕੱਢਦੇ ਸਨ ਅਤੇ ਖਾਲੀ ਡੱਬਿਆਂ ਨੂੰ ਦੁਬਾਰਾ ਪੈਕ ਕਰਦੇ ਸਨ ਜਿਹੜੇ ਪਾਰਸਲ ਗਾਹਕਾਂ ਨੂੰ ਡਿਲੀਵਰੀ ਕਿੱਥੇ ਜਾਂਦੇ ਸਨ ਤਾਂ ਉਹਨਾਂ ਨੂੰ ਖਾਲੀ ਡੱਬੇ ਮਿਲਦੇ ਸਨ ਮਾਨਯੋਗ ਐਸਐਸਪੀ ਸਾਹ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਦੀ ਦਿਸ਼ਾ ਨਿਰਦੇਸ਼ ਸ਼ੀਟ ਤੇ ਐਸਪੀਡੀ ਸਰਗੁਰੂਵੰਤ ਸਿੰਘ ਬੈਂਸ ਜੀ ਦੀ ਯੋਗਗਵਾਈ ਹੇਠ ਥਾਣਾ ਸ਼ੰਭੂ ਦੀ ਟੀਮ ਨੇ ਇੱਕ ਜਿਹੜਾ ਚੋਰੀ ਮੋਬਾਈਲਾਂ ਦਾ ਸਕੈਂਡਲ ਸੀਗਾ ਉਹ ਫੜਿਆ ਤੇ ਜਿਹੜੇ ਚੌਂਕੀ ਇੰਚਾਰਜ ਤੇਪਲਾ ਚੌਕ ਕਿੰਜਾ ਜੇ ਅਸੀਂ ਜوجਿੰਦਰ ਸਿੰਘ ਤੇ ਅਸ਼ਨੀ ਕੁਮਾਰ ਉਹਨਾਂ ਦੀ ਟੀਮ ਨੇ ਉਹਨਾਂ ਨੂੰ ਇੱਕ ਇਤਲਾਹ ਮਿਲੀ ਸੀ ਵੀ ਜਿਹੜੀ ਰੇਲੈਂਸ ਕੰਪਨੀ ਹੈ ਉਹਨਾਂ ਨੇ ਮਤਲਬ ਆਪਣੇ ਕੁਝ ਮੋਬਾਈਲ ਇੱਥੇ ਡਿਲੀਵਰੀ ਕੰਪਨੀ ਹੈਗੀ ਹੈ ਤੇਪਲਾ ਉਹਨਾਂ ਨੂੰ ਦਿੱਤੇ ਸੀਗੇ ਜਿਹੜੇ ਉਹ ਮੋਬਾਈਲ ਚੋਰੀ ਹੋ ਗਏ ਜਿਨ੍ਹਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ ਘਟੂ ਘਟ 20 ਮੋਬਾਈਲ ਸੀ ਤੇ ਦੋ ਲੈਪਟਾਪ ਸੀਗੇ ਤੇ ਜੋ ਇਹਨਾਂ ਨੇ ਮਤਲਬ ਉਹਨੂੰ ਜ਼ਿੰਮੇਦਾਰ ਨੂੰ ਲੈਂਦੇ ਹੋਏ ਡਿਲੀਵਰੀ ਕੰਪਨੀ ਦੇ ਮੈਨੇਜਰ ਸੁਨੀਲ ਕੁਮਾਰ ਦੇ ਬਿਆਨ ਤੇ ਤੁਰੰਤ ਐਫ ਆਈ ਆਰ ਰਜਿਸਟਰ ਕਰ ਲਈ ਐਫ ਆਈ ਆਰ ਰਜਿਸਟਰ ਕਰਕੇ ਜਦੋਂ ਉੱਥੇ ਪੁੱਛਗਿੱਛ ਕੀਤੀ ਤਾਂ ਉਹਦੇ ਸਬੰਧ ਵਿੱਚ ਦੋ ਬੰਦਿਆਂ ਨੂੰ ਅਸੀ ਰੈਸਟ ਕੀਤਾ ਇੱਕ ਵਿਕਰਮਜੀਤ ਸਿੰਘ ਹੈ ਉਹ ਘੱਗਰਸਰਾਂ ਦਾ ਨਾ ਤੇ ਇੱਕ ਸੁਖਵੀਰ ਸਿੰਘ ਨੇ ਉਹ ਸ਼ੰਭੂ ਮਰਦਾਪੁਰ ਦੇ ਨੇ ਇਹ ਦੋਨੇ ਉਹ ਕੰਪਨੀ ਡਿਲੀਵਰੀ ਕੰਪਨੀ ਦੇ EMPLOYEES ਸੀਗੇ ਤੇ ਇਹਨਾਂ ਨੇ ਮਤਲਬ ਇਹ ਜਿਹੜੇ ਮੋਬਾਈਲ ਹੈ ਬੜੇ ਛਾਤਰ ਤਰੀਕੇ ਨਾਲ ਮਤਲਬ ਇਹ ਚੋਰੀ ਕੀਤੇ ਸੀ ਇਦੇ ਵਿੱਚ ਜਿਹੜੇ ਇਹ ਡਿਲੀਵਰੀ ਜਿਹੜਾ ਸਮਾਨ ਸੀ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਸਮਾਨ ਅੱਗੇ ਗਾਕਾ ਨੂੰ ਆਨਲਾਈਨ ਡਿਲੀਵਰ ਹੁੰਦਾ ਸੀਗਾ ਉਹਦੇ ਵਿੱਚੋਂ ਇੱਕ ਜਿਹੜੇ ਡੱਬੇ ਸੀਗੇ ਇਹ ਡੱਬਿਆਂ ਜਦੋਂ ਸਮਾਨ ਇਹ ਡਿਲੀਵਰ ਕਰਨ ਜਾਂਦੇ ਸੀ ਤਾਂ ਇਹ ਮਤਲਬ ਕਿਤੇ ਡੱਬੇ ਖੋਲ ਕੇ ਉਹਦੇ ਵਿੱਚੋਂ ਫੋਨ ਕੱਢ ਕੇ ਉਹ ਡੱਬੇ ਨੂੰ ਐਜ਼ ਇਟ ਇਜ਼ ਪੈਕ ਕਰਕੇ ਅੱਗੇ ਕਸਟਮਰ ਕੋਲੇ ਖਾਲੀ ਡੱਬਾ ਚਲਾ ਜਾਂਦਾ ਸੀ ਤਾਂ ਉਹ ਚੀਕ ਮਾਰਦਾ ਸੀਗਾ ਤੇ ਇਹ ਸਾਰੇ ਸਕੈਂਡਲ ਨੂੰ ਇਹਨਾਂ ਨੇ ਪਰਦਾਫਾਸ਼ ਕੀਤਾ ਜੋ 18 ਮੋਬਾਈਲ ਨਮੇ ਐਪਲ ਕੰਪਨੀ ਦੇ ਤੇ ਦੋ ਲੈਪਟਾਪ ਇਹ ਅਸੀਂ ਹੁਣ ਤੱਕ ਰਿਕਵਰ ਕੀਤੇ ਨੇ ਜਿਨ੍ਹਾਂ ਦਾ ਕਰੀਬ 18-20 ਲੱਖ ਰੁਪਇਆ ਇਹਨਾਂ ਦੀ ਰਿਕਵਰੀ ਦਾ ਮੁੱਲ ਹੈ ਤੇ ਬਾਕੀ ਹੋਰ ਵੀ ਅਸੀਂ ਇਹਦੇ ਵਿੱਚ ਮਤਲਬ ਤਫਤੀਸ਼ ਕਰ ਰਹੇ ਹਾਂ ਵੀ ਹੋਰ ਕੋਈ ਸਾਥੀ ਇਹਨਾਂ ਦਾ ਕਿਹੜਾ-ਕਿਹੜਾ ਮਿਲਿਆ ਹੋਇਆ ਕਿਉਂਕਿ ਇਹ ਬੜਾ ਔਖਾ ਸੀਗਾ ਡਿਲੀਵਰੀ ਕੰਪਨੀ ਸੱਤ-ਅੱਠ ਸੌ ਮੁਲਾਜ਼ਮ ਲੱਗਿਆ ਹੋਇਆ ਸੀਗਾ ਤੇ ਉਹਨੂੰ ਸਕਰੂਟੀਨਿੰਗ ਕਰਕੇ ਸਿਰਫ ਸ਼ੱਕ ਦਾ ਸਾਰਾ ਦੇ ਜਾਂਦਾ ਦੋ ਬੰਦੇ ਮਤਲਬ ਫੜੇ ਗਏ ਆ ਤੇ ਜਿਨ੍ਹਾਂ ਤੋਂ ਇੰਨੀ ਵੱਡੀ ਰਿਕਵਰੀ ਹੋਈ ਹੈ ਇਹ ਕਾਫੀ ਦਿਨ ਤੋਂ ਉਸ ਕਹਾਤਾਰੀ ਸੀ ਡਿਲੀਵਰੀ ਕੰਪਨੀਆਂ ਚ ਵੀ ਕਿਤੇ ਇੱਕਾ ਦੁਕਾ ਮੋਬਾਈਲ ਚੋਰੀ ਹੁੰਦੇ ਆ ਪਰ ਆ ਵੱਡਾ ਇਕਦਮ ਹੋਇਆ ਸੀ ਸਕੈਂਡਲ ਤਾਂ ਇਹਨੂੰ ਅਸੀਂ ਢਾਈ ਨਾਲ ਤਫ਼ਤੀਸ਼ ਕਰਦੇ ਹੋਏ ਇਹਨੂੰ ਅਸੀਂ ਹੱਲ ਕੀਤਾ ਬਾਕੀ ਜੋ ਵੀ ਅੱਗੇ ਇਨਫੋਰਮੇਸ਼ਨ ਹੋਏਗੀ ਤੁਹਾਨੂੰ ਜਾਣਕਾਰੀ ਦੇ ਦਵਾਂਗੇ ਇਹ ਕਿ ਵੇਚਣਾ ਸੀਗਾ ਇਹਨਾਂ ਨੇ ਕਿਤੇ ਕੋਈ ਕਿਸੇ ਹਾਂਜੀ ਵੇਚਦੇ ਹੀ ਸੀਗੇ ਜੀ ਇਹ ਹਾਂਜੀ ਉਹ ਸਾਰਾ ਤਫ਼ਤੀਸ਼ ਦਾ ਪਾਰਟ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਅੱਗੇ ਇਹ ਘੱਟ ਰੇਟਾਂ 'ਚ ਅੱਗੇ ਦਿੰਦੇ ਸੀ ਤਾਂ ਹੀ ਚੋਰੀ ਕਰਦੇ ਸੀਗੇ ਨਵੇਂ ਮੋਬਾਈਲ ਸੀ ਅਗਲਾ 60000 ਦਾ ਮੋਬਾਈਲ ਆ 70 ਦਾ ਅਗਲਾ 50000 ਦਾ ਲੈ ਲੰਦਾ ਠੀਕ ਸਾਰੀਆਂ ਕਵ ਵੀ ਹੋ ਚੁੱਕੀ ਹੈ ਕੁਝ ਪੈਂਡਿੰਗ ਹੈ ਹਜੇ ਪੈਂਡਿੰਗ ਵੀ ਹੈ ਜੀ ਹਾਂ ਥੋੜੀ ਪੈਂਡਿੰਗ ਹੈ ਬਾਕੀ ਮਤਲਬ ਜਿਹੜੀ ਇਹਨਾਂ ਕੋਲੇ ਸੀ ਉਹ ਰਿਕਵਰੀ ਹੋ ਗਈ ਹੈ ਜਿਹੜਾ ਕੋ ਅੱਗੇ ਦੇਤੇ ਨੇ ਉਹ ਅਸੀਂ ਹਜੇ ਕੱਲ ਅਰੈਸਟ ਕੀਤੇ ਨੇ ਅੱਜ ਮਾਨਯੋਗ ਅਦਾਲਤ ਤੋਂ ਅਸੀਂ ਉਹਦਾ ਰਿਮਾਂਡ ਲੈ ਕੇ ਤੇ ਹੋਰ ਵੀ ਜਿਹੜਾ ਇਹਦੇ ਢੰਗਾਈ ਨਾਲ ਤਫਤੀਸ਼ ਕਰਿਆ ਮਤਲਬ ਪਹਿਲਾਂ ਕੋਈ ਕ੍ਰਿਮినਲ ਰਿਪੋਰਟ ਨਹੀਂ ਪਹਿਲਾਂ ਹਜੇ ਤੱਕ ਕੁਝ ਨਹੀਂ ਹਜੇ ਆਇਆ ਆ ਮਤਲਬ ਥਾਣੇ 'ਚ ਨਹੀਂ ਹੈਗਾ ਤੇ ਉਹ ਵੀ ਵੈਰੀਫਾਈ ਹੋਊਗਾ ਦੇਖ ਲਾਂਗੇ ਜੀ ਠੀਕ ਧੰਨਵਾਦ